ਅੰਦਰਲੇ ਬੈੱਡ 'ਚ
ਆਪਾਂ ਹੀ ਲੱਭਣੇ ਆ ਬੰਦੇ।
ਲੱਭਣੇ ਲੱਭਣਾ। ਪਹਿਲਾਂ ਵੀ ਕਰਕੇ ਗਏ ਸੀ ਬੰਦੇ ਨੇ, ਗੇਮ ਕਰਕੇ ਗਏ।
ਹਾਂ?
ਪਹਿਲਾਂ ਕਰਕੇ ਗਏ ਸੀ। ਰੁਕ ਜਾ, ਆ ਬਾਬਾ ਹੀ ਹੈ।
ਨਹੀਂ ਨਹੀਂ, ਬਾਬੇ ਦੇ ਨਾਲ ਇਹ ਵੀ ਦੋ ਜਣੇ ਆ। ਉਹ ਲੱਗਾ ਇਹਨੂੰ ਬਿਠਾਉਣਾ, ਦੇਖੋ।
ਪਲੇ ਕਰੀ।
ਇਹ ਭਾਊ ਦਾ
ਉਹ ਦੇ, ਹਾਂ, ਇਹ ਭੈਣ ਚੋਦ ਇਹ ਵੀ ਰਲਿਆ ਹੋਣਾ, ਇਹ ਹੋਰ ਆ ਕੋਈ।
ਚਾਰ ਜਣੇ ਆ ਫਿਰ।
ਹਾਂ।
ਚਾਰ ਜਣੇ। ਹਾਂ, ਓਕੇ। ਹੋਰ ਕੋਈ ਵਿਊ ਹੈ ਨਹੀਂ ਕੈਮਰੇ ਦਾ?
ਇਦਾਂ ਆ ਬਈ, ਸਾਰਿਆਂ ਨੂੰ ਤਾਂ ਪਹਿਲਾਂ ਮੇਰੇ ਵੱਲੋਂ ਜੈ ਬਾਬੇ ਦੀ। ਮੈਂ ਅੱਜ ਤਿੰਨ ਦਿਨ ਹੋ ਗਏ, ਮੇਰੀ ਗੁੱਡੀ ਦਾ ਐਕਸੀਡੈਂਟ ਬੜੀ ਦਾ ਹੋਇਆ ਜਲੰਧਰ ਦੇ ਰੋਡ ਦੇ ਉੱਤੇ, ਤੇ ਉਹਦੇ ਚੁੱਕ ਕੇ ਉਹਨੂੰ ਰਾਤੀ ਲਿਆਂਦਾ ਤੇ ਇੱਥੇ ਅਨੂਪ ਦੇ ਦਾਖਲ ਕੀਤੀ ਆ। ਉਹਦੇ ਖੂਨ ਚੜਦਾ ਲੜਕੀ ਦੇ ਉੱਤੇ। ਉਹਦਾ ਕੱਲ ਨੂੰ ਆਪਰੇਸ਼ਨ ਸੀ ਤੇ ਮੈਨੂੰ ਪੈਸਿਆਂ ਦੀ ਲੋੜ ਸੀ। ਮੈਂ ਵੀ ਜਾ ਰਿਹਾ ਸੀ ਕਿਤੇ ਤੇ ਮੈਂ ਆਉਂਦੇ ਹੋਏ ਨੇ ਸਬਜ਼ੀ ਲਈ, ਗੋਲਡ ਸਾਡੇ ਪਾਇਆ ਸੀ, ਸਬਜ਼ੀ ਲਈ ਸਟਾਰ ਮਿਲ ਦੇ ਕੋਲੋਂ ਜਿੱਥੇ ਟੈਲਾਂ ਪੜਦੀਆਂ, ਉੱਥੇ ਸਬਜ਼ੀ ਲੈ ਕੇ ਮੈਂ ਪੁਲ ਦੇ ਥੱਲੇ ਗਿਆ। ਜਦੋਂ ਪੁਲ ਦੇ ਥੱਲੇ ਗਿਆ ਤਾਂ ਮੈਨੂੰ ਇੱਕ ਬਾਬੇ ਨੇ ਰੋਕਿਆ, ਕਹਿੰਦਾ ਬਾਬਾ ਜੀ ਵੀ ਮੈਨੂੰ ਕੋਈ ਪੰਜਾਂ ਪੀਰਾਂ ਦੀ ਜਗ੍ਹਾ ਦੱਸੋ। ਮੈਂ ਕਿਹਾ ਵੀ ਮੈਂ ਪੰਜਾਂ ਪੀਰਾਂ ਦੀ ਜਗ੍ਹਾ ਤਾਂ ਮੈਨੂੰ ਨਹੀਂ ਕੋਈ ਵੀ ਪਤਾ। ਉੱਥੋਂ ਜਿਉਂ ਮੈਂ ਚੱਲਿਆ ਤੇ ਮੈਂ ਹਨੂਮਾਨ ਕੜੀ ਕੋਲ ਦੀ ਹੋ ਕੇ ਤਾਂ ਇੱਧਰ ਨਕੋਦਰ ਰੋਡ ਨੂੰ ਆਉਣਾ ਸੀ। ਜਦੋਂ ਮੈਂ ਤਾਂ ਚੜ੍ਹਾਈ ਚੜ੍ਹਿਆ ਤਾਂ ਚੜ੍ਹਾਈ ਚੜ੍ਹ ਕੇ ਥੋੜ੍ਹੇ ਪੱਕੇ ਰਾਵਣ ਦੇ ਮੂਹਰੇ ਫੇਰ ਗਿਆ ਤੇ ਫੇਰ ਮੈਨੂੰ ਤੀਵੀਂ ਆਦਮੀ ਨੇ ਇੱਕ ਨੇ ਰੋਕਿਆ। ਤੀਵੀਂ ਆਦਮੀ ਪਲਸਰ ਮੋਟਰਸਾਈਕਲ ਤੇ ਤੀਵੀਂ ਆਦਮੀ ਤੇ ਬੰਦੇ ਦੇ ਦੰਦ ਜਿਹੜੇ ਹੈਗੇ ਉਹ ਪਾਨ ਦੇ ਨਾਲ ਲਿਬੜੇ ਆ, ਮੂੰਹ ਦੰਦ ਉਹਦੇ ਸਾਰੇ ਪਾਨ ਪਾਨ ਦੇ ਨਾਲ ਹੋਏ ਆ। ਉਹ ਸਤੀਮੀ ਆਦਮੀ ਨੇ ਮੈਨੂੰ ਗੱਲਾਂ ਪਾਇਆ, ਬਾਬਾ ਕਰਨੀ ਵਾਲਾ ਫਲਾਨਾ ਧਮਕੜਾ, ਸਾਡਾ ਆਹ ਹੋ ਗਿਆ, ਸੋਨਾ ਇੰਨਾ ਬਣ ਗਿਆ। ਅੱਛਾ, ਉਹ ਪਹਿਲਾਂ ਉਹਦੇ ਕੋਲੋਂ ਉਹਨੇ ਪਤਾ ਨਹੀਂ ਪਿੱਤਲ ਦਾ ਕੜਾ ਜਾਂ ਸੋਨੇ ਦਾ ਉਸ ਬੰਦੇ ਨੇ ਲਹਾਇਆ ਬਾਬੇ ਨੇ, ਤੇ ਕੜਾ ਲਹਾ ਕੇ ਤੇ ਉਹਨੂੰ ਚਿੱਟੇ ਰੁਮਾਲ ਦੇ ਵਿੱਚ ਬੰਨ੍ਹ ਕੇ ਦਿੱਤਾ। ਬੰਨ੍ਹ ਕੇ ਉਹਨੂੰ ਮੋੜਦਾ, ਨੱਠ ਜਾ, ਕਹਿੰਦਾ ਫਲਾਨਾ ਧਮਕੜਾ, ਤੂੰ ਫੇਰ ਕੰਜਰਾ ਫਲਾਨਾ ਧਮਕੜਾ ਆ ਗਿਆ। ਅੱਛਾ, ਮੈਂ ਫੇਰ ਗੱਲ ਗੋਲੀ ਨਹੀਂ। ਮੈਂ ਉੱਥੋਂ ਫੇਰ ਜਦੋਂ ਉਹ ਚਲੇ ਗਿਆ, ਮੇਰੇ ਕੋਲ ਖੜਾ, ਉਹ ਜਾਂਦਾ ਨਹੀਂ ਬੰਦਾ ਜਿਹੜਾ ਮੋਟਰਸਾਈਕਲ ਤੇ ਤੀਵੀਂ ਆਦਮੀ ਆ। ਤੇ ਬਸ ਉਹਨੇ ਮੈਨੂੰ ਇੱਕ ਰੁਮਾਲ ਦਿੱਤਾ ਇਦਾਂ। ਜਦੋਂ ਰੁਮਾਲ ਦਿੱਤਾ ਮੈਂ ਖੋਲਿਆ, ਸਾਨੂੰ ਪਤਾ ਨਹੀਂ ਕੀ ਕੀਤਾ ਹੁਣ ਕੀ ਨਹੀਂ ਕੀਤਾ। ਘਰ ਵਾਲੀ ਦੇ ਪੌਣੇ ਦੋ ਤੋਲੇ ਦੀ ਚੈਨ ਸੀ, ਵਿੱਚ ਬਾਬੇ ਦੀ ਅੱਧੇ ਤੋਲੇ ਦੀ ਸਿੰਗੀ ਆ ਬਾਲਕ ਨਾਥ ਦੀ, ਤੇ ਕੰਨਾਂ ਦੇ ਵਿੱਚ ਬਾਲੀਆਂ ਸੀਗੀਆਂ। ਮੇਰੇ ਡੇਢ ਤੋਲੇ ਦੀਆਂ ਨੰਤੀਆਂ ਸੀਗੀਆਂ ਕੰਨਾਂ ਦੇ ਵਿੱਚ, ਤੇ ਇੱਕ ਨੰਤੀ ਉੱਤੇ ਸੀ ਅੱਧੇ ਤੋਲੇ ਦੀ, ਤੇ ਉਹ ਦਸ ਹਜ਼ਾਰ ਰੁਪਈਆ ਪਰਸ ਦੇ ਵਿੱਚ ਅਸੀਂ ਲੈ ਕੇ ਫਰਾਰ ਹੋ ਗਏ।
ਕਿੰਨੇ ਜਾਣੇ ਸੀ ਤੁਹਾਨੂੰ ਪਤਾ ਲੱਗਾ?
ਤਿੰਨ ਜਾਣੇ।
ਤਿੰਨ ਜਣੇ।
ਤਿੰਨ ਜਾਣੇ ਸੀ। ਉਹ ਬਾਬਾ ਫੇਰ ਮੂਹਰੇ ਆ ਗਿਆ ਉਹ।
ਕਹਿੰਦੇ ਦਸ ਹਜ਼ਾਰ ਵੀ ਰੱਖ, ਪੈਸੇ ਵੀ ਰੱਖ।
ਇਹ ਜਗ੍ਹਾ ਕਿਹੜੀ ਸੀ ਜਿੱਥੇ?
ਪੱਕੇ ਰਾਮਨ ਦੇ ਬਿਲਕੁਲ ਸਾਹਮਣੇ।
ਸਾਹਮਣੇ ਸੀ।
ਪੁਲ ਦੇ ਥੱਲੇ ਕਿ ਉੱਪਰ?
ਉੱਪਰ, ਉੱਪਰ, ਪੁਲ ਦੇ ਉੱਪਰ।
ਪੁਲ ਦੇ ਉੱਤੇ ਸੀ।
ਤੇ ਉਹ ਕਿਹੜੇ ਸਾਧਨ ਤੇ ਸੀਗੇ ਉਹ?
ਉਹ ਮੋਟਰਸਾਈਕਲ, ਪੰਸਰ ਮੋਟਰਸਾਈਕਲ, ਕਾਲੇ ਰੰਗ ਦਾ ਮੋਟਰਸਾਈਕਲ ਆ।
ਕਾਲੇ ਰੰਗ ਦਾ ਸੀ।
ਤੀਵੀਂ ਨੇ ਕਰੀਮ ਕਲਰ ਦੀ ਕੋਟੀ ਪਾਈ ਆ ਤੇ ਪਤਲੀ ਜੇ ਪੰਦੀ ਆ, ਪੱਕਾ ਰੰਗ ਆ ਉਹਦਾ ਕਾਲਾ।
ਹਾਂ ਚਿੱਟਾ ਲਾਇਆ ਚੰਦਨ ਦਾ।
ਤੇ ਦੂਜੀ ਜਿਹੜੀ ਜਨਾਬ ਬੰਦਾ ਆ ਤੇ ਉਹਨ ਡੱਬੀ ਚੈੱਕਦਾਰ ਕਮੀਜ਼ ਪਾਈ ਆ।
ਤੇ ਜਿਹੜਾ ਬਾਬਾ ਸੀ ਉਹ ਤੁਰ ਕੇ ਆਇਆ ਸੀ?
ਉਹ ਤੁਰ ਕੇ ਆਇਆ ਬਾਬਾ।
ਉਹ ਤੁਰ ਕੇ ਮੋੜ ਆਇਆ।
ਪਹਿਲਾਂ ਥੱਲੇ ਵੀ ਮਿਲਿਆ ਸਾਨੂੰ ਤੁਰ ਕੇ ਤੇ ਉੱਪਰ ਪੁਲ ਦੇ ਵੀ ਉਹ ਤੁਰ ਕੇ ਮਿਲਿਆ।
ਫੇਰ ਮੋੜ
ਬਾਬੇ ਨੇ ਕੋਈ ਨਾਂ ਦੱਸਿਆ ਸੀ ਆਪਣੇ ਗੱਲਾਂ ਗੱਲਾਂ 'ਚ?
ਕੁਛ ਨਹੀਂ ਦੱਸਿਆ ਨਾ
ਨਾ ਨਹੀਂ ਹੁਣ ਦੱਸਿਆ।
ਵਾਲੀਆਂ ਤੁਹਾਡੀਆਂ ਉਹਨੇ ਖਿੱਚੀਆਂ ਆ ਜਾਂ ਤੁਸੀਂ ਆਪ ਹੀ ਬਣਾਈਆਂ ਉਹਨੂੰ?
ਕੋਈ ਗੱਲਬਾਤ ਨਹੀਂ। ਕੰਨਾਂ ਚੋਂ ਆਪ ਲਾਈਆਂ ਉਹਨੀ, ਆਪ ਲਾਈਆਂ ਉਹਨੀ,
ਆਪ ਲਾਈਆਂ ਬੰਦੇ ਨੇ।
ਤੁਹਾਨੂੰ ਪਤਾ ਨਹੀਂ ਲੱਗਾ ਵਾਲੀਆਂ ਲਾਈਆਂ ਕਿੱਦਾਂ ਉਹਨੇ?
ਕੋਈ ਪਤਾ ਨਹੀਂ ਲੱਗਾ ਇਦਾਂ ਦੀ ਗੱਲਬਾਤ ਦਾ, ਇੱਕ ਸਕਿੰਟ ਵੀ ਨਹੀਂ ਲੱਗਾ।
ਸਾਨੂੰ ਤਾਂ ਕੁਛ ਨਹੀਂ ਪਤਾ ਲੱਗਾ ਜਦੋਂ ਲਾਈਆਂ।
ਤੇ ਕੰਪਲੇਂਟ ਦਿੱਤੀ ਤੁਸੀਂ ਮੌਕੇ ਤੇ ਪੁਲਿਸ ਨੂੰ?
ਹਾਂ ਹਾਂ, ਜਾ ਕੇ ਆਏ ਅਸੀਂ ਤੇ ਉਹ ਕਹਿੰਦੇ ਅਸੀਂ ਕੋਈ ਨਹੀਂ ਕਲੀਅਰ ਕਰਦੇ ਆ, ਤੁਹਾਨੂੰ ਫਿਰ ਸੱਦਦੇ ਆ ਉੱਥੇ ਵੀ ਜਿੱਥੇ ਇਹ ਵਾਰਦਾਤ ਹੋਈ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਹੁਣ?
ਤੇ ਆਹ ਰੁਮਾਲ ਮੇਰੇ ਕੋਲ ਫੜਿਆ ਆ ਜਿਹੜਾ ਮੈਨੂੰ ਦੇ ਗਿਆ, ਪਰ ਮੈਨੂੰ ਸ਼ੱਕ ਪੈਂਦੀ ਸੀ ਵੀ ਇਹਦੇ ਵਿੱਚ ਹੈ ਕੁਛ ਨਹੀਂ, ਤੇ ਲੇਕਿਨ ਅਸੀਂ ਗੋਲ ਗੋਲੀ ਨਹੀਂ।
ਹਾਂ, ਉਹ ਅਸੀਂ ਉੱਥੇ ਖੋਲ ਕੇ ਦੇਖਿਆ,
ਤੇ ਜਦੋਂ ਤੁਸੀਂ ਚੈੱਕ ਕੀਤਾ ਰੁਮਾਲ 'ਚ ਕੀ ਨਿਕਲਿਆ ਮੁੜ ਕੇ ਫਿਰ?
ਰੁਮਾਲ ਆਹ ਨਿਕਲੀ ਭੰਗ ਜਿਹੀ, ਪਤਾ ਨਹੀਂ ਪੂਤਨਾ ਕੀ ਚੀਜ਼ ਆ,
ਕੁਛ ਵੀ ਨਹੀਂ ਨਿਕਲਿਆ।
ਨਹੀਂ ਤੁਹਾਨੂੰ ਇਹੀ ਲੱਗਾ ਵੀ ਸੋਨਾ ਤੁਹਾਡਾ ਇਹਦੇ 'ਚ ਆ?
ਆਹ ਸੋਨਾ ਇਹਦੇ ਵਿੱਚ ਹੀ ਆ।
ਨਹੀਂ ਨਹੀਂ।
ਆਇਆ ਬੰਦਾ
ਦੇਖੀ ਮਾੜਾ ਨਾਲ ਨਾਲ ਕਰੀ ਇਹਦੇ।
ਇਹ ਇਹ ਆ ਬੰਦਾ ਇੱਥੇ। ਹੁਣ ਅਸੀਂ ਪੰਜੇ ਇਕੱਠੇ ਹੋਣੇ ਆ।
ਕਿੱਥੇ ਗਏ ਆਇਆ ਬੰਦਾ ਮੜਾ ਉੱਪਰ।
ਆਹ ਦੇਖੋ
ਉਹ ਉਹਦੇ ਉਹ ਉਹਦੇ ਸਾਨੂੰ ਵੀ ਰੋਕ ਲਿਆ। ਉਹ ਸਕੂਟਰੀ ਤੇ ਅਸੀਂ ਦੋ ਜਣੇ ਖੜੇ।
ਖੜਾ ਆ ਗੇਟ ਤੋਂ।
ਆਹ ਦਰਖਤਾਂ ਦੇ ਪਿੱਛੇ ਆ ਕਾਲਾ ਰੇ ਆ ਰਿਹਾ ਗੋਲਾ ਜਿੱਥੇ ਚੱਲਦਾ ਨਾ, ਦਰਖਤਾਂ ਦੇ ਪਿੱਛੇ ਆ ਇਹ।
ਉਹ ਕੱਲਾ ਹੀ ਆ। ਇਹ ਵੇਖੋ, ਇਹ ਤੋਂ ਇਹ ਤੋਂ ਬਾਅਦ ਕੇ ਨੂੰ ਜਾਂਦੇ, ਇਹ ਤੋਂ ਬਾਅਦ ਕੇ ਨੂੰ ਗਏ।
ਜਲੰਧਰ ਨੂੰ ਚੱਲਦਾ, ਜਲੰਧਰ ਆ
ਉਹ ਐਨੂੰ ਨੱਠ ਗਿਆ ਤੀਵੀਂ ਆਦਮੀ ਜਲੰਧਰਾਂ ਨੂੰ, ਇਹ ਇੱਧਰ ਨੂੰ ਜਾਂਦਾ ਹਜੇ
ਇਹ ਥੱਲੇ ਨੂੰ ਉਤਰਿਆ ਕੇ ਨਾ ਮਤਲਬ।
ਉਹ ਜਾਂਦਾ ਹੁਣ। ਅੱਛਾ, ਜੇ ਇੱਧਰ ਦੀ ਗਿਆ ਹੋਇਆ ਤੁਰ ਕੇ ਇੱਥੋਂ ਜਾਊਗਾ।
ਆਜੋ ਆਜੋ ਆਜੋ।
ਚੈਨ ਸੀ ਮੇਰੀ, ਬਾਬਾ ਜੀ ਸਿੰਘੀ ਸੀ ਮੇਰੀ ਵਿੱਚ।
ਅੱਛਾ ਜੀ।
ਉਹ ਚ ਸਿੰਘੇ ਸੀ, ਬਾਲੀਆਂ ਸੀ ਕੰਨਾਂ ਦੇ ਵਿੱਚ।
ਕੀ ਨਾਮ ਹੈ ਆਂਟੀ ਤੁਹਾਡਾ?
ਹਰਵਿੰਦਰ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਭਗਤਪੁਰਾ
ਭਗਤਪੁਰਾ।
ਕੀ ਮਾਮਲਾ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ ਅੱਜ ਪੁਲ ਦੇ ਉੱਪਰ ਫਗਵਾੜੇ?
ਆ ਦੱਸ ਦੇ ਤੂੰ ਕਿ ਚੈਨ ਲਾਈ ਗੱਲ ਚੋਂ ਮੇਰੇ।
ਅਸੀਂ ਪਹਿਲਾਂ ਸਬਜ਼ੀ ਲੈਂਦੇ ਸੀਗੇ, ਉੱਥੇ ਸਾਨੂੰ ਸਾਧੂ ਮਿਲਿਆ ਇੱਕ। ਉਹ ਕਹਿੰਦੇ ਗਿਆਰਵੀਂ ਵਾਲੀ ਸਰਕਾਰ ਨੇ ਪੀਰਾਂ ਦੀ ਜਗ੍ਹਾ ਸਾਨੂੰ ਦੱਸੋ। ਅਸੀਂ ਕਿਹਾ ਸਾਨੂੰ ਨਹੀਂ ਪਤਾ ਹੈਗਾ। ਅਸੀਂ ਉਹ ਬੱਕੇ ਰਾਵਣ ਦੇ ਮੂਹਰੇ ਪੁਲ ਤੇ ਉੱਤੇ ਚੜ੍ਹੇ ਆ ਤੇ ਉਹ ਪਿੱਛੇ ਆ ਰਹੇ ਸੀਗੇ ਤੀਵੀਂ ਆਦਮੀ, ਤੇ ਉਹਨਾਂ ਨੇ ਕਿਹਾ ਵੀ ਇਹ ਸਾਨੂੰ ਸਾਧੂ ਮਿਲਿਆ ਇੱਕ। ਅਸੀਂ ਕਿਹਾ ਸਾਨੂੰ ਮਿਲਿਆ। ਕਹਿੰਦੇ ਬਾਬਾ ਜੀ ਉਹ ਸਾਧੂ ਬਹੁਤ ਚੰਗਾ ਆ, ਵੀ ਸਾਡੀ ਮਾਂ ਦੀ ਨਿਗਾਹ ਚੱਲ ਗਈ ਸੀ, ਉਹ ਨਿਗਾਹ ਸਾਡੀ ਮਾਂ ਦੀ ਉਹਨੇ ਸਾਧੂ ਨੇ ਲਿਆ ਦਿੱਤੀ ਆ, ਵੀ ਬਾਬਾ ਜੀ ਤੁਸੀਂ ਵੀ ਕੁਛ ਪੁੱਛ ਲਓ ਇਹਨਾਂ ਦੇ ਕੋਲੋਂ। ਤੇ ਵੀ ਅ- ਅਸੀਂ ਕਿਹਾ ਵੀ ਅਸੀਂ ਤਾਂ ਨਹੀਂ। ਉਹਨਾਂ ਨੇ ਕਿਹਾ ਵੀ ਸਾਨੂੰ ਆ ਆ ਤੁਸੀਂ ਉਹਨਾਂ ਨੇ ਰੁਮਾਲ ਲੈ ਲਓ।
ਰੁਮਾਲ ਲੈ ਲਓ।
ਉਹਨਾਂ ਨੇ ਆਪਣਾ ਸੋਨਾ ਲਾਹ ਕੇ ਉਹ ਉਹਨਾਂ ਨੇ ਮੁੰਡੇ ਨੇ ਉਹ ਬਾਬਾ ਜੀ ਦੇ, ਤਾਂ ਬਾਬਾ ਜੀ ਗਾਲਾਂ ਕੱਢਣ ਲੱਗ ਪਏ।
ਆ ਆ ਉਹਨੂੰ ਫੇਰ ਫੜਾਤਾ।
ਕਹਿੰਦਾ ਤੁਹਾਨੂੰ ਮੈਂ ਇੰਨਾ ਕੁ ਤੇ ਤਾਂ ਤੁਸੀਂ ਚੱਲ ਜਾਓ। ਤੇ ਜਦੋਂ ਉਹਨਾਂ ਨੇ ਵੀ ਤੁਸੀਂ ਆਪਣਾ ਵੀ ਸੋਨਾ ਲਾਹ ਦਿਓ, ਤੁਸੀਂ ਬਾਬਾ ਜੀ ਨੂੰ ਦੇ ਦਿਓ। ਉਹਨਾਂ ਚੈਨ ਵੀ ਲਾ ਲਈ, ਕੰਨਾਂ 'ਚ ਬਾਲੀਆਂ ਵੀ ਲਾ ਲਈਆਂ, ਇਹਨਾਂ ਦਾ ਵੀ ਸਾਰਾ ਕੁਝ ਲਾ ਲਿਆ, ਰੁਮਾਲ 'ਚ ਰੱਖਤਾ।
ਜਦੋਂ ਰੁਮਾਲ ਖੋਲਿਆ ਖਾਲੀ।
ਤੇ ਅਸੀਂ ਰੁਮਾਲ 'ਚ ਉਹਨਾਂ ਨੇ ਉਹ ਰੁਮਾਲ ਰੱਖ ਲਿਆ ਹੈ, ਦੂਜਾ ਰੁਮਾਲ ਸਾਨੂੰ ਦੇ ਦਿੱਤਾ ਆ।
ਯਾਨੀ ਕਿ ਇਹ ਪਲਾਨ ਦੇ ਨਾਲ ਹੀ ਆਏ ਸੀ ਪਹਿਲੇ ਬਾਬੇ ਦੇ ਨਾਲ ਪਿੱਛੋਂ ਬੰਦੇ?
ਪਹਿਲਾਂ ਪਿੱਛੋਂ ਲੱਗੇ ਆ, ਪਰ ਉਹ ਉਹ ਬਾਬੇ ਨਾਲ ਰਲੇ ਆ ਬੰਦੇ।
ਪਿੱਛੋਂ ਹੀ ਲੱਗੇ ਆ ਸਾਡੇ, ਉਹ ਬਾਬੇ ਨਾਲ ਰਲਿਓ। ਜਦ ਅਸੀਂ ਅੱਗੇ ਜਾ ਕੇ ਦੇਖਿਆ ਤਾਂ ਰੁਮਾਲ ਖਾਲੀ ਸੀਗਾ।
ਤੁਸੀਂ ਜਦੋਂ ਰੁਮਾਲ ਖੋਲਿਆ ਹਾਲਤ ਬੇਹੋਸ਼ੀ ਦੀ ਹੋ ਗਈ ਸੀ ਤੁਹਾਡੀ, ਜਿਹੜਾ ਪਤਾ ਨਹੀਂ
ਹਾਂਜੀ, ਉਹ
ਆਹ ਸੁਣ
ਲੱਗਾ?
ਸਾਨੂੰ ਪਤਾ ਹੀ ਨਹੀਂ ਲੱਗਿਆ, ਸ- ਪਤਾ ਹੀ ਨਹੀਂ ਲੱਗਿਆ।
ਹੋਇਆ ਸੀ ਸਰੀਰ, ਪਤਾ ਨਹੀਂ ਲੱਗਾ।
ਅਸੀਂ ਅੱਗੇ ਜਾ ਕੇ ਖੋਲਿਆ ਤਾਂ ਉਹਨਾਂ ਨੇ ਰੁਮਾਲ ਵਿੱਚ ਸਾਨੂੰ ਕੁਝ ਨਹੀਂ ਮਿਲਿਆ।
ਅਸੀਂ ਉੱਥੇ ਮੋੜ ਕੇ ਫੇਰ ਪੱਕੇ ਦਾ ਬੰਨ ਨੂੰ ਆ ਗਏ।
ਉਹ-
ਉਹ ਬਾਬਾ ਪਤਾ ਨਹੀਂ ਕਿੱਧਰ ਚਲ ਗਿਆ।
ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਛ ਉਹਨੇ ਮੌਕੇ
ਨਹੀਂ, ਕੁਛ ਨਹੀਂ।
ਕੁਛ ਨਹੀਂ ਦਿੱਤਾ ਸਾਨੂੰ, ਬਸ ਆਹੀ ਦਿੱਤੀ ਸਾਨੂੰ ਭੰਗ ਇਕੱਲੀ ਉਹਨਾਂ ਨੇ।
ਅੱਛਾ ਜੀ, ਠੀਕ। ਤੇ ਕੀ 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 ਪਾਇਆ ਤੁਸੀਂ ਗੱਲ ਦੇ ਵਿੱਚ ਜਿਹੜਾ ਲੈ ਗਿਆ ਉਹ?
ਅਸੀਂ ਸਭ ਮੇਰੀ ਚੈਨ ਸੀ ਪੌਣੇ ਦੋ ਤੋਲੇ ਦੀ ਤੇ ਕੰਨਾਂ ਦੀ ਬਾਲੀਆਂ ਸੀਗੀਆਂ ਅੱਧੇ ਅੱਧੇ ਤੋਂ ਬਈ ਸਿੰਗੀ ਸੀ ਬਾਬਾ ਜੀ ਦੀ।
ਵਿੱਚ ਸਿੰਗੀ ਸੀ ਬਾਬੇ ਦੀ।
ਤੇ ਗਏ, ਪਤਾ ਲੱਗਾ ਕਿੱਧਰ ਗਏ ਬੰਦੇ ਮੁੜ ਕੇ ਦੁਬਾਰਾ?
ਉਹ ਉਹ ਜਲੰਧਰ ਨੂੰ ਚਲ ਗਏ।
ਜਲੰਧਰ ਰੋਡ ਤੇ। ਤੇ ਬਾਬਾ ਇੱਧਰ ਨੂੰ ਫਗਵਾੜਿਆਂ ਨੂੰ ਆਉਂਦਾ ਸੀ ਅੱਡੇ ਵੱਲ ਨੂੰ।
ਬਾਬਾ ਜੀ ਉਹ ਇੱਧਰ ਨੂੰ ਪੱਕੇ ਰੱਬ ਨਾਲ ਨੂੰ ਮੁੜ ਗਿਆ।
ਓਕੇ।
ਠੀਕ ਹੈ।
ਹਾਂ।
ਹਾਂਜੀ।